ਕੀ ਕਰ ਰਹੀ ਸੀ ਵਰਸ਼ਾ ਛੁੱਟਾ ਜਾਮ ਲਾਤਾ ਵੀ ਤੁਸੀਂ ਸਾਡੇ ਕੋਲੋਂ 40000 ਰੁਪਏ ਸਾਕੇ ਲੈ ਗਏ ਹੰਝੀ ਫੇਰ ਹਨਾ ਮੈਂ ਇਹਨਾਂ ਦੇ ਘਰੇ 2 ਮਿੰਟ ਗਈ ਸੀ ਫਿਰ ਨਾਲ ਦੀ ਨਾਲ ਵਾਪਸ ਆ ਗਈ ਸੀ ਇਹਨਾਂ ਨੇ ਨਾ ਕਿਸੇ ਸਿਆਣੇ ਨੂੰ ਦਿਖਾਇਆ ਵੀ ਹਨਾ ਵੀ ਤੁਮ ਸਾਡੇ ਕੋਲੋਂ 40000 ਸਾਕੇ ਲੈ ਗਏ ਤੇ ਉਸ ਤੋਂ ਬਾਅਦ ਹਨਾ ਇਹ ਮਤਲਬ ਕੁੱਟਣ ਮਾਂ ਦੀ ਕੋਸ਼ਿਸ਼ ਕਰ ਰਹੀ ਸੀ ਛਲਵਾੜਾ ਲੈ ਕੇ ਆ ਗਈ ਸੀ ਵੀ ਸਾਡੇ 40000 ਰੁਪਏ ਵਾਪਸ ਕਰ ਦੋ ਫੈਂਟ ਸੀ ਮੇਰੀ 30 ਸਾਲ ਤੋੜ ਨਾਲ ਰੈਡੀ ਸੀ ਹਾਂਜੀ ਅਗਰ ਸਕੂਲ ਸੀ ਜਾਮਕੀ ਦੀ ਮੈਂ ਉਹਨਾਂ ਦੇ ਘਰ ਗਿਆ ਨਹੀਂ ਪਹਿਲਾਂ ਤੁਹਾਨੂੰ ਪੁੱਛਿਆ ਹਾਂਜੀ ਪਹਿਲਾਂ ਮਤਲਬ ਪੁੱਛਿਆ ਵੀ ਅਸੀਂ ਮਨਾ ਕਰਤਾ ਫਿਰ ਉਹ ਕਹਿੰਦੇ ਸੀ ਤੁਸਾਂ ਤੇਰੀ ਫੋਟੋ ਆਈ ਆ ਗਈ ਸ਼ੀਸ਼ੇ ਚ ਅਸੀਂ ਸਿਆਣੇ ਨੂੰ ਦਿਖਾਇਆ ਸੀ ਤੇ ਹਨਾ ਉਹਨਾਂ ਨੇ ਕਾਫੀ ਇਲਜ਼ਾਮ ਲਾਤੇ ਕੋ ਬਹੁਤ ਕ੍ਰਪਾਨਾ ਚੱਲੀ ਆ ਗੱਲ ਉਹਨਾ ਬਹੁਤ ਲੜਾਈ ਹੋਈ ਕਿੰਨੇ ਜਣੇ ਆਏ ਸੀ ਇਹਨਾਂ ਨੇ 25 ਮੁੰਡੇ ਬੁਲਾ ਲਏ ਮੇਨਾਂ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਨਾਲੇ ਉਹਨਾ ਮੇਰੇ ਕ੍ਰਪਾਨ ਮਾਰੀ ਹੱਥ ਤੇ ਸਿਬੂ 40 ਨੰਬਰ ਫਾਟਕ ਅ ਸੂਰਜ ਹਨਾ ਸੂਰਜ ਜੀਤਾ ਕੀਟੀ ਜੀਤਾ ਮੇਨਾ ਜੀ ਬਾਤੇ ਕਿੰਨੇ ਟੱਕੇ 14 ਟਾਂਕੇ ਲੱਗੇ ਨੇ ਜੀ ਕੀ ਮਾਣਤ ਨੇਤਨ ਜੀ ਸਰ ਇਹ ਇਹਨਾਂ ਨੇ ਸਾਡੇ ਤੇ ਝੂਠਾ ਇਲਜ਼ਾਮ ਲਾਇਆ ਵੀ 40000 ਰੁਪਇਆ ਵੀ ਮੇਰੀ ਭੈਣ ਨੇ ਮਤਲਬ ਚੱਕ ਲਿਆ ਜੀ ਜੋ ਕਿ ਇਹਨੇ ਚੱਕਿਆ ਨਹੀਂ ਇਹ ਉਹ ਕਹਿੰਦੇ ਨੇ ਵੀ ਅਸੀਂ ਸਿਆਣਿਆਂ ਨੂੰ ਦਿਖਾਇਆ ਸਰ ਅਸੀਂ ਕਿਹਾ ਵੀ ਤੁਸੀਂ ਸਿਆਣਿਆਂ ਨੂੰ ਦਿਖਾਇਆ ਠੀਕ ਹੈ ਵੀ ਸਾਨੂੰ ਵੀ ਤਾਂ ਦਿਖਾਓ ਸਿਆਣਿਆਂ ਨੂੰ ਕਿਹੜਾ ਸਿਆਣਾ ਸਾਨੂੰ ਮਿਲਿਆਓ ਤੇ ਸਰ ਇਹਨਾਂ ਨੇ ਮਿਲਾਇਆ ਨਹੀਂ ਜੀ ਇਹਨਾਂ ਨੇ ਸਾਨੂੰ ਧਮਕੀ ਦਿੱਤੀ ਵੀ ਤੁਸੀਂ ਸਾਨੂੰ 40000 ਦੇ ਦਿਓ ਅਸੀਂ ਕਿਸੇ ਨਾਲ ਗੱਲ ਵੀ ਨਹੀਂ ਕਰਦੇ ਬਿਨਾਂ ਚੁੱਪਚੀ ਭੀਤੇ ਸਾਨੂੰ 40000 ਰੁਪਏ ਦੇ ਦੋ ਤੇ ਸਰ ਉਹ ਜਿੱਦਾਂ ਮਤਲਬ ਇਹ ਗੱਲ ਹੋਈ ਆ ਉਸ ਤੋਂ ਇੱਕ ਦਿਨ ਬਾਅਦ ਮੈਂ ਇਹਨਾਂ ਨੂੰ ਬੁਲਾਇਆ ਕਹਿੰਦੇ ਵੀ ਸਾਨੂੰ 40000 ਰੁਪਏ ਦੇ ਦੋ ਮੈਂ ਜੀ ਚਲੋ ਘਰੇ ਆਜੋ ਤੁਸੀਂ ਆਪਾਂ ਬਹਿ ਕੇ ਗੱਲ ਕਰਦੇ ਆਂ ਤੇ ਸਾਡੇ ਮੇਰੀ ਭੈਣ ਦੇ ਲੱਤਾਂ ਮਾਰੀਆਂ ਇਹਨਾਂ ਨੇ ਠੀਕ ਹੈ ਜੀ ਚੁੰਨੀ ਪਾੜਤੀ ਮਤਲਬ ਐ ਬਾਹਰ ਆ ਕੇ ਸਰ ਸਾਰੇ ਜਿਹੜੀ ਇਹ ਵਾਰ ਦਾਤ ਹੈ ਸਰ ਇੱਕ ਕੈਮਰੇ 'ਚ ਰਿਕਾਰਡ ਹੈ ਜੀ ਸਾਡੇ ਕੈਮਰੇ ਲੱਗੇ ਹੋਏ ਨੇ ਜੀ ਉਹਦੇ 'ਚ ਸਾਰਾ ਰਿਕਾਰਡ ਹੈ ਜੀ ਕਿੰਨੇ ਜਣੇ ਸੀ ਜਿਹੜੇ ਹਮਲਾ ਸਰ ਹਮਲਾ ਹੈ ਜੀ ਅਸੀਂ ਪੂਰੀ ਉਹ ਤਾਂ ਹੈ ਨਹੀਂ ਕਿ ਵੀ ਮੰਨ ਕੇ ਚਲੋ ਤੁਸੀਂ 2500 ਸਾਰੇ ਹਥਿਆਰ ਦੀ ਕ੍ਰਪਾਨਾ ਠਿਕਈਆ ਚਾਕੂ ਦੰਦੇ ਮਤਲਬ ਸਾਰਾ ਵਿਚੇ ਡੰਡੇ-ਉੰਡੇ ਸਾਰਾ ਕੁਝ ਸੀ ਗਈ ਕੀ ਕੀ ਨੁਕਸਾਨ ਕਰਤੀ ਗਈ ਟਟਮੀ ਮਾਰੀ ਜਾਂ ਨੇ ਸਾਰਾ ਨੁਕਸਾਨ ਸਾਰਾ ਇੱਕ ਤਾਂ ਹੀ ਦੇਖੋ ਸਾਡੇ ਘਰ ਦਾ ਗੇਟ ਭੰਨ ਗਏ ਠੀਕ ਹੈ ਜੀ ਅਸੀਂ ਹੈ ਨਹੀਂ ਸੀਗੇ ਮੌਕੇ ਤੇ ਅਸੀਂ ਬੰਦ ਕਰਕੇ ਇੱਥੇ ਆਏ ਹੋਏ ਸੀਗੇ ਤੇ ਫਿਰ ਮੇਰੀ ਸਕੂਟਰੀ ਹੈ ਜਿਹੜੀ ਲੱਖ ਰੁਪਿਆ ਦੀ ਸਕੂਟਰੀ ਹੈ ਭੰਨ ਗਏ ਜੀ ਠੀਕ ਹੈ ਜੀ ਮੈਂ ਹੁਣੇ ਨਵੀਂ ਲੈਤੀ ਸੀ ਥੋੜਾ ਟਾਈਮ ਪਹਿਲਾਂ ਠੀਕ ਹੈ ਸਰ ਆਪਾਂ ਕੀ ਸਰ ਜਿਹੜੇ ਕੱਪੜੇ-ਕੂਪੜੇ ਪਾੜ ਗਏ ਠੀਕ ਹੈ ਜੀ ਭੈਣਾ ਨੂੰ ਬਲੀਤ ਕਰਕੇ ਜੀ ਆਪ ਮੇਰੀ ਭੈਣ ਦੀ ਸਾਰੀ ਚੁੰਨੀ ਚੰਨੀ ਇਹਨਾਂ ਨੇ ਪਾੜੀ ਹੈ ਜੀ ਹੁਣ ਕਿੱਥੇ ਤੁਮਾਰਾ ਕਿੱਥੇ ਮਾਰੀ ਸਰ ਇਹਨਾਂ ਨੇ ਹੱਥ 'ਚ ਮਾਰੀ ਇਹ ਤਲਵਾਰ ਹੈ ਜਿਹੜਾ ਸਿਕੰਦਰ ਸਰ ਜਿਹੜਾ ਸਿਕੰਦਰ ਹੈ ਇਹਨਾਂ ਦੇ ਘਰ ਦਾ ਜਿਹੜਾ ਹੈ ਫਾਦਰ ਸਾਹਿਬ ਨੇ ਉਹਨਾਂ ਦੇ ਤੇ ਸਰ ਉਹਨੇ ਜੀ ਮਤਲਬ ਉਹ ਖੋ ਕੇ ਇਹਦੇ ਲੜਾਈ ਝਗੜੇ ਕਰਦੇ ਕਰਦੇ ਉਹਨੂੰ ਸਾਈਡ ਤੇ ਲੈ ਗਏ ਤੇ ਉੱਥੋਂ ਇਹ ਕਿਰਪਾਨ ਮਾਰੀ ਸਾਡੀ ਕੁੜੀ ਦੇ ਐ ਨਹੀਂ ਪਤਾ ਲੱਗਿਆ ਕਿ ਸਰ ਕੀਨੇ ਮਾਰੀ ਐ ਜਿੱਤ ਜਿੱਤੇ ਰਿਹਾ ਤੇ ਕਿਰਪਾਨ ਸੀ ਪਰ ਉਸ ਟਾਈਮ ਸਰ 14 ਨੇ ਜੀ 14 ਟੰਕੇ ਲੱਗੇ ਨੇ ਹੁਣ ਕੀ ਮੰਗਦੇ ਸਰ ਮੰਗਦਾ ਕੀ ਕਰਦੇ ਵੀ ਇਹ ਸਰ ਇਹਨਾਂ ਨੇ ਨਾ ਜੀ ਸਾਨੂੰ ਐ ਧਮਕੀ ਦਿੱਤੀ ਵੀ ਅਸੀਂ ਤੁਹਾਨੂੰ ਜਿਉਂ ਨਹੀਂ ਦੇ ਤੁਹਾਨੂੰ ਮਕਾਨ ਬੁਕਿਆਵਾਂਗੇ ਉਹਨੂੰ ਤੇ ਸਰ ਇਹੀ ਮੰਗ ਕਰਦੇ ਵੀ ਸਾਨੂੰ ਇਨਸਾਫ ਮਿਲੇ ਜੀ ਇਹਨਾਂ ਦੇ ਲੜਾਈ ਝਗੜਾ ਹੁਣ ਸੰਬੰਧੀ ਸਿਵਲ ਹਸਪਡ ਨਾਬਾ ਤੋਂ ਇਨਫੋਰਮੇਸ਼ਨ ਮਿਲੀ ਸੀ ਦੋਨੋਂ ਪਾਰਟੀਆਂ ਦਾਖਲ ਨੇ ਤੇ ਦੋਨੋਂ ਦੀ ਸੱਟਾਂ ਲੱਗੀਆਂ ਨੇ ਤੇ ਉਹਨਾਂ ਦੀ ਸਟੇਟਮੈਂਟ ਲਿਖ ਲਈ ਐ ਸਟੇਟਮੈਂਟ ਲਿਖ ਕੇ ਮੌਕੇ ਤੇ ਜਾ ਕੇ ਪੜਤਾਲ ਕਰਕੇ ਤੇ ਜੋ ਬੰਦੀ ਕਾਰਵਾਈ ਹੋਈ ਉਹ ਕੀਤੀ ਐ ਐਲੀਗੇਸ਼ਨ ਇਹਨਾਂ ਦਾ ਇਹ ਕੋਈ 40000 ਰੁਪਏ ਦਾ ਕੋਈ 20 ਤਰੀਕ ਦਾ ਕੋਈ 40000 ਰੁਪਏ ਦਾ ਰੌਲਾ ਤੇ ਜਿਹੜਾ ਸਿਕੰਦਰ ਪਾਰਟੀ ਐ ਦੂਜੀ ਪਾਰਟੀ ਨੂੰ ਇਲਜ਼ਾਮ ਲਾ ਰਹੇ ਨੇ ਵੀ 40000 ਰੁਪਏ ਲੜਕੀ ਚੋਕੇ ਲੈ ਗਈ ਬਸ ਉਹਦੇ ਸੰਬੰਧੀ ਇਹਨਾਂ ਦੇ ਮਤਲਬ ਕੀ ਆਪ ਵਿਚ ਤਕਰਾਰਬਾਜੀ ਹੋਗੀ ਤੇ ਲੜਾਈ ਝਗੜਾ ਹੋਗਾ ਉਹ 40000 ਰੁਪਏ ਦਾ ਵੀ ਆਪਾਂ ਨੇ ਮਤਲਬ ਕੀ ਫੜਤਾਲ ਕਰਨੀ ਹੈ ਵੀ ਕੀ ਸੀਗਾ ਉਹ ਤੇ ਉਹ ਤੋਂ ਬਾਅਦ ਜੋ ਬਣਦੀ ਘਰ ਵੀ ਉਮ ਚ ਲੈਣ ਕੋਈ ਸੀਸੀਟੀਵੀ ਵੀ ਆਈ ਸਾਹਮਣੇ ਸੀਸੀਟੀਵੀ ਕੈਮਰਾ ਚਾਹੀਨੇ ਦੋਨੋਂ ਪਾਰਟੀਆਂ ਦਾ ਲੜਾਈ ਝਗੜਾ ਹੋਇਆ ਇਹਨਾਂ ਦਾ ਪਰ ਉਧਰੋਂ 소ਨੀਆ ਜਿਹੜਾ ਇੱਕ ਪਾਸਿਓਂ ਵਰਸ਼ਾ ਮਿਸਰਾ ਦੇ ਸੱਟ ਲੱਗਿਆ ਦੋਨੋਂ ਪਾਰਟੀਆਂ ਬਾਖਨ ਨੇ ਤੇ ਪੜਤਾਲ ਕਰਕੇ ਜੋ ਸਾਹਮਣੇ ਆਉਂਦੇ ਮੁਤਾਬਕ ਕਰ ਦਿੱਤੀ। ਇਸ ਵਾਰ ਸ਼ਾਇਦ ਜਿਵੇਂ ਇੱਕ ਘਰ ਦੇ ਵਿੱਚ ਜਿਹਦੀ ਨੇ ਤਲਵਾਰਾਂ ਲੈ ਕੇ ਹਮਲਾ ਕਰ ਰਹੇ ਨੇ ਤੇ ਹੋਰ ਵੀ ਨੁਕਸਾਨ ਕੀਤਾ। ਗੇਟ ਤੇ ਮਾਰੀ ਨੇ ਤਲਵਾਰਾਂ ਤੇ ਇੱਕ ਸਕੂਟਰੀ ਖੜੀ ਸੀਗੀ ਐਕਟਿਵ ਆ। ਉਹਦੇ ਤੇ ਮਤਲਬ ਕਿ ਉਹਦਾ ਕਾਫੀ ਐਕਟਿਵ ਆ ਦਾ ਕਾਫੀ ਨੁਕਸਾਨ ਕਰਤਾ। ਤਾਂ ਮਤਲਬ ਕਿ ਜਦੋਂ ਹੱਥ ਕੋਈ ਸਾਹਮਣੇ ਆ ਤੇ ਉਹਦੇ ਮੁਤਾਬਕ ਬਣਦੀ ਕਾਰਵਾਈ।